ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ ਐਫ ਆਈ ਆਰ ਨੰਬਰ ਹੈ ਦੋ ਸੌ ਅੱਠ ਝਬਾਲ ਦੀ, ਇਹ ਗਿਆਰਾਂ ਨਵੰਬਰ ਦੀ ਹੈ। ਇਹ ਸਾਰੇ ਅਨਨੋਨ ਬੰਦੇ ਹੈ, ਮੁਕੱਦਮਾ ਦਰਜ ਹੈ, ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ।
ਕੰਚਨਪ੍ਰੀਤ ਗ੍ਰਿਫਤਾਰ ਕਰ ਲਈ ਗਈ ਹੈ,
ਅਰੈਸਟ ਕਰ ਲਿਆ ਹੈ। ਔਰ ਮਤਲਬ ਇਹ ਹੈ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਹੁਣ ਕੰਚਨਪ੍ਰੀਤ ਕੌਰ ਪੁਲਿਸ ਦੀ ਗ੍ਰਿਫਤ 'ਚ ਹੈ।
ਹਾਂਜੀ, ਅਰੈਸਟ ਪਾ ਲਈ ਹੈ ਜੀ।
ਕਿਸ ਕੇਸ ਧਾਰਾ ਕਿਹੜੀ
ਇਹ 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 ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਜੀ, ਥਾਣਾ ਝਬਾਲ ਦੀ, ਗਿਆਰਾਂ ਗਿਆਰਾਂ ਜਿਹੜੀ ਹੈ ਨਵੰਬਰ ਦਾ ਕੇਸ ਹੈ।
ਧਾਰਾ
ਇਹ ਹੈਗਾ ਜੀ ਮੁਕੱਦਮਾ ਨੰਬਰ ਦੋ ਸੌ ਅੱਠ, ਮੈਂ ਦੱਸ ਹੀ ਦਿੱਤਾ ਆ। ਇਹ ਧਾਰਾ ਹੈਗੀ ਆ ਇੱਕ ਸੌ ਚੁਹੱਤਰ ਓਬਲੀਕ ਤਿੰਨ ਸੌ ਇਕਵੰਜਾ ਦੋ ਇਕਵੰਜਾ ਤਿੰਨ ਬੀ ਐਨ ਐਸ ਤੇ ਵਾਧਾ ਜੁਰਮ ਇੱਕ ਸੌ ਗਿਆਰਾਂ ਬੀ ਐਨ ਐਸ।
ਮਤਲਬ ਬਾਈ ਨੇਮ ਨਹੀਂ ਸੀ ਪਰਚਾ?
ਹਾਂਜੀ, ਇਹ ਰਪਟ ਨੰਬਰ ਉੱਨੀ ਸਤਾਈ ਗਿਆਰਾਂ ਵੀਹ ਸੌ ਪੱਚੀ, ਮਤਲਬ ਅੱਜ ਦੀ ਰਪਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ। ਔਰ ਇਹ ਸਾਰੇ ਜਿਹੜੇ ਹੈ ਸੱਤ ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ, ਤੇ ਜਿਹੜੇ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ ਸੱਤ ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ 'ਚ ਚਾਲੀ ਦਿਨ ਦਾ, ਚਾਲੀ ਦਿਨ ਦਾ ਹੀ ਹੈ ਨਾ, ਸੱਤ ਦਿਨ ਦਾ ਸੱਤ ਦਿਨ ਦਾ ਨੋਟਿਸ ਦੇਣਾ ਪੈਂਦਾ ਹੈ। ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ ਸੱਤ ਦਿਨ ਦਾ ਉਹਨੂੰ ਨੋਟਿਸ ਦੇਣਾ ਪਊ। ਆਹ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ। ਹਾਂਜੀ, ਦੁਰ ਫਿੱਟੇ ਮੂੰਹ ਇਹੋ ਜਿਹੇ ਪੁਲਿਸ ਦੇ ਜਿਹੜੇ ਅਧਿਕਾਰੀ ਹੈ ਤੇ ਜਿਹੜੇ ਪਿੱਛੋਂ ਲਾਹਨਤਾਂ ਪਾਉਂਦੇ ਆ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਠੇਠਰ ਲੋਕ ਨੇ, ਪੁਲਿਸ ਅਧਿਕਾਰੀ ਪਾਉਂਦੇ ਆ। ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਹੈ ਜੋ ਕੁਛ ਕਰ ਰਹੇ, ਇਹਦਾ ਮਤਲਬ ਕਿ Punjab ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅੱਗੇ।
ਨਹੀਂ, ਪਰ ਇਹ ਕੇਸ ਕਿੱਥੋਂ ਆਇਆ ਜੀ? ਚਾਰ ਕੇਸਾਂ ਦੀ ਗੱਲ ਕੀਤੀ ਜਾ ਰਹੀ ਸੀ।
ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨੋਨ ਅਨਨੋਨ ਕੋਈ ਦਰਜ ਕੀਤਾ ਆ। ਹਾਂਜੀ, ਇਹ ਇਹ ਸਤਾਈ ਗਿਆਰਾਂ ਪੱਚੀ ਅੱਜ ਚ ਉਹਨਾਂ ਦੀ ਅਰੈਸਟ ਪਾਈ, ਅੱਜ ਸਤਾਈ ਹੈ ਨਾ?
ਹਾਂਜੀ, ਅੱਜ ਹੀ ਐਡ ਕੀਤਾ।
ਹਾਂਜੀ, ਅੱਜ ਹੀ ਜਿਹੜਾ ਆ ਇਹਨਾਂ ਦਾ ਨਾਂ ਐਡ ਕੀਤਾ ਆ।
ਇਹ ਨਛੱਤਰ ਵਾਲੇ ਮਾਮਲੇ 'ਚ?
ਨਹੀਂ ਨਹੀਂ, ਇਹ ਕੋਈ ਨਵਾਂ ਆ, ਝਬਾਲ ਦਾ ਆ।
ਝਬਾਲ ਦਾ ਜੀ।
ਇਹ ਤਾਂ ਕੋਈ ਝਬਾਲ ਦਾ ਤਾਂ ਅੱਗੇ ਮੁਕੱਦਮਾ ਕੋਈ ਹੈ ਹੀ ਨਹੀਂ।
ਇਹਦੇ ਬਾਰੇ ਕੋਈ ਜਾਣਕਾਰੀ ਸੀ ਤੁਹਾਨੂੰ?
ਨਾ ਨਾ, ਕੁਛ ਨਹੀਂ ਜੀ, ਕੁਛ ਨਹੀਂ। ਇਹ ਤੇ ਅੱਜ ਹੀ
ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ, ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾ
ਨਹੀਂ, ਕਦਾ ਚਿੱਤ ਵੀ ਨਹੀਂ। ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ, ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜਿਹਾ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਕੋਈ ਅਜਿਹੀ, ਕਿਉਂਕਿ ਇਹ ਸਰਕਾਰ ਦੀ ਕਿਰਕਰੀ ਹੈ, ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ। ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ, ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ, ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ।
ਅੱਛਾ, ਇੱਕ ਸਵਾਲ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ ਹੈ, ਇਹ ਗੱਲ ਕਹਿ ਰਹੀ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ, ਉਹ ਵੀ ਫਿਰ ਇਲਜ਼ਾਮ ਝੂਠੇ ਨੇ ਜੀ?
ਅੱਗੇ ਕੀ ਹੋਵੇਗਾ? ਅਕਾਲੀ ਦਲ ਅੱਗੇ ਕੀ ਕਰੇਗਾ ਜੀ? ਹੁਣ ਤੇ ਅਰੈਸਟ ਪੈ ਗਈ ਹੈ, ਅੱਗੇ ਕੀ?
ਸਭ ਕੁਝ ਝੂਠ ਹੈ ਜੀ। ਉਹ ਤਾਂ ਅਸਲ 'ਚ ਸਭ ਕੁਝ ਝੂਠ ਹੈ, ਅਫਸਰਾਂ ਨੂੰ ਪਤਾ ਝੂਠ ਹੈ, ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਹੈ, ਨਹੀਂ ਤੇ ਕਦੀ ਐਡੀ ਐਡੀ ਛੇਤੀ ਜਿਹੜੀਆਂ ਐਂਟੀਸਪੇਟਰੀ ਜਿਹੜੀਆਂ ਬੇਲਸ ਮਿਲਦੀਆਂ ਨੇ। ਹਾਂਜੀ,
ਅੱਗੇ ਕਦਮ ਹੁਣ ਕੀ ਰਹੇਗਾ ਅਕਾਲੀ ਦਲ ਦਾ?
ਉਹ ਪ੍ਰਧਾਨ ਸਾਹਿਬ ਨਾਲ ਹੁਣੇ ਹੀ ਡਿਸਕਸ ਕਰਦੇ ਆ। ਸਾਨੂੰ ਤਾਂ ਇੱਥੇ ਆਣ ਕੇ ਹੈਰਾਨੀ ਹੋਈ ਹੈ। ਵਕੀਲ ਸਾਹਿਬ ਬਾਹਰ ਆਏ, ਸਾਨੂੰ ਪਹਿਲੋਂ ਕਹੀ ਜਾਂਦੇ ਸੀ ਬਸ ਆ ਗਏ ਜੀ, ਆ ਜ਼ਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸਿੰਘ ਹੋਰੀ। ਹਾਂਜੀ, ਸਾਡੇ ਸਾਬਕਾ ਮੈਂਬਰ ਐਚ
ਪਰ ਉਹ ਕਹਿ ਰਹੇ ਸੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਤੇ ਚੱਲਦੇ ਹਾਂ ਜੀ। ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਅਸੀਂ ਗਲਤ ਕਰੀਏ, ਸਾਨੂੰ ਗੁਰੂ ਸਾਹਿਬ ਸਜ਼ਾ ਦੇਣ।
ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ, ਬਹੁਤ ਕੁਛ ਆ, ਪਰ ਅੱਜ ਇੱਕ Punjab ਦੀ ਧੀ ਨੂੰ, ਧਰਮੀ ਫੌਜੀ ਦੀ ਧੀ ਨੂੰ, ਇੱਕ ਨੌਜਵਾਨ ਬੱਚੀ ਨੂੰ, ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ ਪੰਜ ਛੇ ਘੰਟੇ ਤੋਂ ਬਾਅਦ ਜਿਹੜਾ ਉਹਨੂੰ ਗ੍ਰਿਫਤਾਰ ਕਰਨਾ, ਇਹਦਾ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਲਓ ਕਿ ਅੱਜ Punjab ਕਿੱਧਰ ਨੂੰ ਜਾ ਰਿਹਾ ਹੈ।
ਪਰ ਰਿਮਾਂਡ ਤੇ ਨਹੀਂ, ਪਰ ਰਿਮਾਂਡ ਤੇ ਲਿੱਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ
ਹੁਣ ਜੀ ਅੱਜ ਗ੍ਰਿਫਤਾਰੀ ਪਾਈ ਹੈ, ਹੁਣ ਕੱਲ ਨੂੰ ਪੇਸ਼ ਕਰਨਗੇ, ਉਹਨਾਂ ਤੇ ਅੱਜ ਪੇਸ਼ ਕਰਨਾ ਹੀ ਨਹੀਂਗਾ, ਕੱਲ ਪੇਸ਼ ਕਰਨਗੇ।
ਪੇਸ਼ ਕਰਨਗੇ, ਕੱਲ ਪੇਸ਼ ਕਰਨਗੇ ਕੋਰਟ 'ਚ।
ਬਸ ਠੀਕ ਹੈ।
ਹਾਂਜੀ।
ਪਰ ਇਹ।